ਸਰ, ਮੇਰਾ ਨਾਮ ਸੁਰਮੂ ਹੈ। ਸਰ, ਅਸੀਂ ਅੰਦਰ ਸੁੱਤੇ ਦੇ ਸੀ, ਡੰਗਰਾਂ ਨੂੰ ਚਰਾ ਚਰੂ ਕੇ ਉਧਰੋਂ ਲਿਆ ਕੇ ਤੇ ਅੰਦਰ ਸੁੱਤੇ ਦੇ ਸੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰੋਂ ਅੱਗ ਆ ਗਈ ਹੈ। ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਆ ਕੇ ਨਾ ਜਗਾਇਆ, ਸਾਡੇ ਬੱਚੇ ਬੁੱਚੇ ਅਸੀਂ ਬਾਹਰ ਕੱਢਿਆ। ਸਰ, ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਆ ਗਈ।
ਕੀ ਕੀ ਨੁਕਸਾਨ ਹੋ ਗਿਆ?
ਸਰ, ਸਾਡਾ ਨੁਕਸਾਨ ਬੜਾ ਹੋ ਗਿਆ ਜੀ। 4 ਲੱਖ ਰੁਪਈਆ ਨਗਦੀ ਸੀ, 4 ਲੱਖ ਦੇ ਗਹਿਣੇ ਸੀ ਸਰ, ਬਾਕੀ 3 ਕੁ ਲੱਖ ਦੀ ਪਰਾਲੀ ਸੀ ਸਰ। ਸਰ, ਜੋ ਭਾਂਡਾ ਟੀਂਡਾ ਸਾਰਾ ਹੀ ਸਰ ਅੰਦਰ ਜੋ ਵੀ ਸਮਾਨ ਹੈ ਸਾਰਾ ਸਰ ਜਲ ਕੇ ਰਾਖ ਹੋ ਗਿਆ ਸਰ। ਸਾਡੇ ਹੱਥ ਕੁਛ ਨਹੀਂ ਆਇਆ ਸਰ। ਪਿੰਡ ਵਾਲਿਆਂ ਨੇ ਬਥੇਰੀ ਮਦਦ ਕੀਤੀ ਪਰ ਕੁਛ ਬਚਿਆ ਨਹੀਂ। ਅੱਗ ਬੜੀ ਜ਼ੋਰ ਨਾਲ ਆਈ। ਅਸੀਂ ਬੱਚੇ, ਮਾਲ, ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪਿੰਡ ਵਾਲਿਆਂ ਨੇ ਬਚਾਏ ਆ। ਬੱਚੇ ਅਸੀਂ ਬੜੀ ਮੁਸ਼ਕਿਲ ਨਾਲ ਕੱਢੇ ਆ ਬਾਹਰ ਸਰ।
ਕਿਸੇ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨਵਰ ਬਚ ਗਏ, ਜਾਨਵਰ ਦਾ ਨੁਕਸਾਨ ਕੋਈ ਨਹੀਂ ਹੋਇਆ ਸਰ।
ਕੀ ਮੰਗ ਕਰਦੇ ਸਰਕਾਰ?
ਸਰ, ਸਰਕਾਰ ਮੰਗ ਸਰ ਸਾਹਮਣੇ ਹੀ ਹੈ, ਗਰੀਬ ਬੰਦੇ ਆ ਸਰ, ਘਰੋਂ ਬੇਘਰ ਹੋ ਗਏ ਸਰ। ਸਾਨੂੰ ਤੇ ਸੌਣ ਵਾਸਤੇ ਵੀ ਕੁਛ ਵੀ ਨਹੀਂ ਰਾਤ ਨੂੰ ਸਰ। ਸਾਡੇ ਮੰਜੇ ਮੁੰਜੇ ਸਭ ਕੁਝ ਨੁਕਸਾਨ ਹੋ ਗਿਆ।